PRTC bus driver ਦਾ ਸਵਾਰੀਆਂ ਦੇ ਨਾਲ ਪੰਗਾ ਪੈ ਗਿਆ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਹੈ ਜਿਹੜੀ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜਦੋਂ ਕਿ ਬੱਸ ਡਰਾਈਵਰ ਦੁਆਰਾ ਬੱਸ ਨਾ ਰੋਕੀ ਗਈ ਤਾਂ ਸਵਾਰੀ ਨੇ ਉਸ ਦੇ ਨਾਲ ਗਾਲੀ ਗਲੋਚ ਕੀਤੀ, ਤਾਂ ਉਸ ਤੋਂ ਬਾਅਦ ਡਰਾਈਵਰ ਨੇ ਵੀਡੀਓ ਬਣਾਈ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਪੁਰਾ ਤੋਂ ਪਟਿਆਲਾ ਨੂੰ ਜਿਹੜੀ ਇਹ PRTC ਦੀ ਬੱਸ ਹੈ ਇਹ ਜਾ ਰਹੀ ਸੀ, ਤਾਂ ਉਸ ਸਮੇਂ ਜਿਹੜਾ ਇਹ ਸਾਰਾ ਮਾਮਲਾ ਸਾਹਮਣੇ ਆਇਆ। ਤਾਂ ਜਦੋਂ ਰਸਤੇ ਦੇ ਵਿੱਚ ਡਰਾਈਵਰ ਨੂੰ ਸਵਾਰੀ ਦੁਆਰਾ ਬੱਸ ਰੋਕਣ ਦੇ ਲਈ ਕਿਹਾ ਜਾਂਦਾ, ਉਸ ਨੂੰ ਉਤਾਰਨ ਦੇ ਲਈ ਕਿਹਾ ਜਾਂਦਾ, ਤਾਂ ਡਰਾਈਵਰ ਦੇ ਵੱਲੋਂ ਉਸ ਸਵਾਰੀ ਨੂੰ ਜਵਾਬ ਦਿੱਤਾ ਜਾਂਦਾ ਹੈ ਕਿ ਜਿਹੜਾ ਪਿੱਛੇ ਸਟਾਪੇਜ ਲੰਘਿਆ ਤੂੰ ਉੱਥੇ ਉਤਰ ਜਾਂਦਾ, ਜਾਂ ਫਿਰ ਹੁਣ ਜਿਹੜਾ ਅੱਗੇ ਸਟਾਪੇਜ ਆਏਗਾ ਤਾਂ ਉੱਥੇ ਹੀ ਜਿਹੜੀ ਬੱਸ ਹੈ ਇਹ ਰੁਕੇਗੀ। ਤਾਂ ਸਵਾਰੀ ਦੇ ਵੱਲੋਂ ਡਰਾਈਵਰ ਦੇ ਨਾਲ ਗਾਲੀ ਗਲੋਚ ਕੀਤੀ ਗਈ। ਇਹ ਮਾਮਲਾ ਪੂਰਾ ਜਿਹੜਾ ਉਦੋਂ ਸਾਹਮਣੇ ਆਇਆ ਜਦੋਂ ਬੱਸ ਡਰਾਈਵਰ ਦੇ ਦੁਆਰਾ ਇਹ ਵੀਡੀਓ ਬਣਾਈ ਗਈ। ਉਸ ਤੋਂ ਬਾਅਦ ਇੱਕ ਪੱਤਰਕਾਰ ਸੀ ਬੱਸ ਦੇ ਵਿੱਚ ਜਿਸ ਦੇ ਦੁਆਰਾ ਇੱਕ ਵੀਡੀਓ ਬਣਾਈ ਗਈ ਹੈ, ਉਸ ਦੇ ਵਿੱਚ ਬੱਸ ਕੰਡਕਟਰ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਵੀਰ ਜੀ, ਕੀ ਗੱਲਬਾਤ ਹੋ ਗਈ ਸੀ? ਵੀਡੀਓ ਵਾਇਰਲ ਹੋ ਰਹੀ ਹੈ, ਕੀ ਕਹਾ ਸੁਣੀ ਹੋ ਗਈ ਸੀ ਉਹਦੇ ਨਾਲ?
ਵੀਰ ਜੀ, ਸਾਨੂੰ ਉਹ ਇਹ ਕਰਕੇ ਬੋਲੇ, ਕਹਿੰਦੇ ਵੀ ਮੈਨੂੰ ਬਿਨਾਂ ਅੱਡੇ ਤੇ ਤਾਰੋ, ਬਹਾਦਰਗੜ੍ਹ ਸਟਾਪੇਜ ਤੇ ਗੱਡੀ ਰੁਕ ਕੇ ਆਈ ਆ, ਉੱਥੇ ਉਤਰੇ ਨਹੀਂ।
ਜੀ।
ਅੱਗੇ ਆ ਕੇ ਬਹਾਦਰਗੜ੍ਹ ਤੋਂ ਵਿਚਾਲੇ ਕਿਲੇ ਦੇ ਔਨ ਰੋਡ ਤੇ ਗੱਡੀ ਆਂਦੀ ਨੂੰ ਕਹਿੰਦਾ ਵੀ ਮੈਨੂੰ ਲਾਓ ਇੱਥੇ ਰੋਕ ਕੇ ਗੱਡੀ।
ਅੱਛਾ।
ਮੈਂ ਕਿਹਾ ਬਾਈ ਜੀ ਸਟਾਪੇਜ ਤੇ ਤਾਰਾਂਗੇ, ਅਗਲੇ ਸਟਾਪੇਜ ਤੇ ਤਾਰਾਂਗੇ ਤੁਹਾਨੂੰ। ਯੂਨੀਵਰਸਿਟੀ ਆ ਕੇ ਗੱਡੀ ਰੋਕੀ ਤੇ ਸਾਨੂੰ ਗਾਲਾਂ ਵੀ ਕੱਢੀਆਂ ਉਹਨੇ ਭਰੀ ਗੱਡੀ ਦੇ ਵਿੱਚ, ਸਾਡੇ ਨਾਲ ਬਦਤਮੀਜ਼ੀ ਵੀ ਕੀਤੀ ਤੇ ਨੀਚੇ ਉਤਰ ਕੇ ਮੈਨੂੰ ਮਾਰਨ ਤੱਕ ਆਏ ਜੀ ਉਹ।
ਜੀ। ਹੂੰ। ਭੱਦੀ ਸ਼ਬਦਾਵਲੀ ਵਰਤੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਦਿਨ ਰਾਤ ਸੇਵਾ ਨਿਭਾਉਂਦੇ ਤੇ ਸਵਾਰੀਆਂ ਦਾ ਇਦਾਂ ਦਾ ਵਤੀਰਾ ਜਦੋਂ ਤੁਹਾਡੇ ਨਾਲ ਕੀਤਾ ਜਾਂਦਾ ਹੈ, ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਇਹ ਤਾਂ ਸਰ ਦੇਖੋ, ਸਾਰਾ ਦਿਨ ਅਸੀਂ ਸੇਵਾ ਕਰੀਦੀ ਹੈ, ਜਦੋਂ ਇਹ ਇੱਦਾਂ ਦੇ ਵਤੀਰੇ ਵਰਤਦੇ ਨੇ ਸਾਡੇ ਨਾਲ ਜੀ, ਫਿਰ ਸਾਨੂੰ ਬੜਾ ਦੁੱਖ ਹੁੰਦਾ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ?
ਮੰਗਦਾ ਜੀ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਇਸ ਤਰ੍ਹਾਂ ਦਾ ਹਰ ਇੱਕ ਬੰਦਾ ਸਾਨੂੰ ਆ ਕੇ ਵੱਧ ਘੱਟ ਬੋਲ ਕੇ ਚਲਿਆ ਜਾਂਦਾ ਜੀ, ਬਿਨਾਂ ਵਜ੍ਹਾ ਤੋਂ ਕੋਈ ਗੱਲ ਵੀ ਨਹੀਂ ਹੈਗੀ ਜੀ।
ਹੂੰ ਹੂੰ
ਬਿਨਾਂ ਅੱਡੇ ਤੋਂ ਉਤਾਰਨ ਦਾ ਕੋਈ ਰੂਲ ਹੀ ਨਹੀਂ ਬਣਦਾ ਜੀ।
ਬਿਲਕੁਲ।
ਤੇ ਆਪਾਂ ਸਪੀਡ ਤੇ ਗੱਡੀ ਆ ਰਹੀ ਹੈ ਜੀ, ਅਗਰ ਅਸੀਂ ਔਨ ਰੋਡ ਤੇ ਗੱਡੀ ਰੋਕਦੇ, ਪਿੱਛੇ ਕਿਸੇ ਨੇ ਗੱਡੀ ਵਿੱਚ ਲੱਗੀ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜੀ। ਜਿਵੇਂ ਉਹ ਜਿੱਦ ਕਰ ਰਹੇ ਸੀ ਮੈਨੂੰ ਉਤਾਰੋ, ਜੇ ਤੁਸੀਂ ਗੱਡੀ ਰੋਕਦੇ ਤਾਂ ਹਾਦਸਾ ਵੀ ਹੋ ਸਕਦਾ ਸੀ।
ਹਾਂ, ਹਾਦਸਾ ਵੀ ਹੋ ਸਕਦਾ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ ਫਿਰ?
ਬਿਲਕੁਲ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਵਤੀਰਾ ਸਵਾਰੀ ਵੱਲੋਂ ਕੀਤਾ ਗਿਆ ਹੈ, ਡਰਾਈਵਰ ਬਾਈ ਨੂੰ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ?
ਵੀਰ ਜੀ, ਇਹ ਜੇ ਦੇਖਿਆ ਜਾਵੇ ਨਾ ਬਹੁਤ ਗਲਤ ਆ। ਸਰਕਾਰ ਨੂੰ ਇਹੀ ਬੇਨਤੀ ਆ ਵੀ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਐਸਾ ਅਨਸਰ ਗਲਤ ਹਰਕਤ ਕਰਦਾ।
ਹੂੰ ਹੂੰ
ਪਤਾ ਕੀ ਹੈ ਜੀ, ਬਹੁਤ ਗਲਤ ਹਰਕਤ ਕੀਤੀ ਆ ਉਹਨੇ, ਡਰਾਈਵਰ ਦੀ ਟਾਕੀ ਖੋਲ੍ਹ ਕੇ ਉਹਦੇ ਗੁਲਾਮੇ ਨੂੰ ਹੱਥ ਪਾਇਆ।
ਜੀ।
ਜਦੋਂ ਉਹਨੂੰ ਰੋਕਿਆ ਗਿਆ, ਉਹ ਬਹੁਤ ਕੁਛ ਬੋਲ ਕੇ ਗਿਆ। ਤਾਂ ਇਸ ਲਈ ਬੇਨਤੀ ਆ ਵੀ ਸਰਕਾਰ ਥੋੜ੍ਹੀ ਜਿਹੀ ਸਖਤ ਹੋ ਕੇ ਕਾਰਵਾਈ ਦੀ ਮੰਗ ਕਰਦੇ ਆ ਜੀ ਅਸੀਂ, ਸਖਤ ਹੋਣੀ ਚਾਹੀਦੀ ਹੈ ਸਰਕਾਰ।
ਕਾਰਵਾਈ ਹੋਣੀ ਚਾਹੀਦੀ ਹੈ।
ਬਦਮਾਸ਼ੀ ਕਰ ਰਿਹਾ, ਕਹਿੰਦਾ ਮੈਨੂੰ ਬਿਨਾਂ ਅੱਡੇ ਤੇ ਤਾਰੋ। ਇੱਧਰ ਕਰ ਮੂੰਹ, ਬੋਲ, ਗੱਲ ਕਰ, ਹੁਣ ਕੱਢ ਗਾਲ ਕਿਵੇਂ ਕੱਢੇਗਾ? ਤੂੰ ਗਾਲਾਂ ਕੱਢ ਰਿਹਾ ਸਾਨੂੰ, ਤੂੰ ਗਾਲਾਂ ਕੱਢ ਰਿਹਾ ਸਾਨੂੰ। ਬਾਈ ਜੀ, ਸਾਨੂੰ ਗਾਲਾਂ ਕੱਢ ਰਿਹਾ, ਕਹਿੰਦਾ ਬਿਨਾਂ ਅੱਡੇ ਤੇ ਤਾਰੋ ਮੈਨੂੰ। ਟਿਕਟ ਲੱਤੀ ਆ ਬਹਾਦਰਗੜ੍ਹ ਦੀ ਇਹਨੇ,
ਉਹ ਪਟਿਆਲੇ ਦੀ ਆ, ਫਿਰ ਥੋੜਾ ਗੱਡੀ
ਫਿਰ ਪਟਿਆਲੇ ਟਿਕਟ ਅੱਡੇ ਤੇ ਤਾਰਾਂਗੇ, ਫਿਰ ਤੈਨੂੰ ਅੱਡੇ ਤੇ ਤਾਰਾਂਗੇ, ਤੈਨੂੰ ਬਿਨਾਂ ਅੱਡੇ ਥੋੜੀ ਤਾਰ ਦਾਂਗੇ ਫਿਰ, ਬਿਨਾਂ ਅੱਡੇ ਥੋੜੀ ਤਾਰ ਦਾਂਗੇ ਤੈਨੂੰ।
ਨਹੀਂ ਪਿਆਰ ਨਾਲ।
ਨਹੀਂ, ਪਿਆਰ ਨਾਲ ਕੀ ਗੱਲ ਆ ਯਾਰ, ਫਿਰ ਬਿਨਾਂ ਅੱਡੇ ਦੇ ਘਰੇ ਛੱਡੇ ਜੀ ਤੈਨੂੰ?
ਤੈਨੂੰ ਮੈਂ ਪਹਿਲਾਂ ਮੈਂ ਵੀ ਕਿਹਾ ਬਾਅਦ ਚ ਉਹਨੂੰ ਯਾਰ।
ਨਹੀਂ, ਘਰੇ ਛੱਡ ਗਏ ਜੀ।